ਗੁਰੂ ਚਰਨਾਂ 'ਚ ਨਮਸਕਾਰ ਕਰਨ ਆਇਆ ਸੀ ਤੇ ਸਿੰਘ ਸਾਹਿਬ ਨੂੰ ਫਾਰਮਲ ਤੌਰ ਤੇ ਮਿਲ ਕੇ ਚੱਲਣਾ, ਇੰਨਾ ਹੀ ਸੀਗਾ।
ਕੀ ਖਾਸ ਗੱਲਬਾਤ ਰਹੀ ਹੈ ਜੀ?
ਖਾਸ ਗੱਲਬਾਤ ਕੋਈ ਹੋਈ ਹੈ?
ਸਿਰਫ ਫਾਰਮਲ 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 ਤੌਰ ਤੇ
ਪ੍ਰਧਾਨ ਜੀ, ਖਲੋ ਕੇ ਦੱਸ ਦਿਓ।
ਅਸਤੀਫੇ ਨੂੰ ਲੈ ਕੇ ਕੀ ਹੋਣਾ?
ਸੱਚਖੰਡ ਸੱਚਖੰਡ ਨਮਸਕਾਰ ਕਰਨ ਆਇਆ ਸੀ ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ। ਗਿਆਨੀ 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 ਗਿਆਨੀ
ਕਰ ਰਹੀ ਹੈ ਤੁਹਾਡੇ ਅਸਤੀਫੇ ਤੇ ਵਾਪਸ ਲੈਣ ਦਾ ਕੀ ਅੱਗੇ?
ਉਹ ਗੱਲਾਂ ਉਹ ਗੱਲਾਂ ਉਹ ਮੈਂ ਉਹ ਜਿਹੜਾ ਮੈਂ ਦੇਣਾ ਸੀ ਦੇਤਾ, ਇਹ ਹੁਣ
ਨੂੰ ਲੈ ਕੇ ਇਹ ਵੀ ਚਰਚਾਵਾਂ
ਪੰਜ ਮੈਂਬਰੀ ਕਮੇਟੀ ਵੱਲੋਂ ਅਠਾਰਾਂ ਮਾਰਚ ਨੂੰ
ਵਰਕਿੰਗ ਵਰਕਿੰਗ ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹ ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗੇਟਿਵ।
ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ, ਫਿਰ
ਚਲੋ ਫਿਰ ਮੈਂ ਸੋਚੂਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ ਹੈ।
ਪਰ ਪ੍ਰਧਾਨ ਜੀ, ਇਹ ਗੱਲਬਾਤ ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਜਿਹੜੀ ਆ ਕਿ ਕੀਤੀ ਜਾ ਰਹੀ ਹੈ। ਰਿਆਸਤ ਤੇ ਪਹੁੰਚੇ ਸਾਨੂੰ ਬਿਕਰਮ ਮਜੀਠੀਆ ਵੀ ਜੀ, ਕੀ ਗੱਲਬਾਤ ਹੋਈ?
ਪੰਜ ਮੈਂਬਰੀ ਕਮੇਟੀ ਵੀ ਪਹੁੰਚੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੀ ਪਹੁੰਚੇ।
ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ, ਔਰ ਮੈਂ ਜਿਹਦਾ ਬੇਨਤੀ ਕਹੀ ਆ ਇਹ, ਕਿਉਂਕਿ ਮੈਂ ਤਾਂ ਦੇ ਚੁੱਕਾ ਸੀ ਭਾਈ, ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੈਕਟਿਵ ਕਮੇਟੀ ਦੇਖੂਗੀ ਐਸਜੀਪੀਸੀ ਦੀ ਕੀ ਕਰਨਾ ਉੱਥੇ।
ਪ੍ਰਧਾਨ ਜੀ, ਹੁਣ ਚਰਚਾਵਾਂ ਇਹ ਵੀ ਉੱਠਦੀਆਂ ਕਿ ਇਹ ਇਹ ਜਥੇਦਾਰ ਦੀ ਵੀ ਕੁਰਸੀ ਜਿਹੜੀ ਖਾਲੀ ਹੋ ਸਕਦੀ ਹੈ, ਜੋ ਚਰਚਾਵਾਂ ਨੇ।
ਉਹ ਚਰਚਾ ਕਾਹਨੂੰ ਐਵੇਂ ਕਰੀ ਜਾਂਦੇ, ਜਿਹੜੀ ਗੱਲ ਹੀ ਨਹੀਂ ਉਹਨੂੰ ਆਪਾਂ ਚਰਚਾ ਬਣਾ ਲੈਂਦੇ, ਕੋਈ ਚਰਚਾ ਨਹੀਂ।
ਨਹੀਂ, ਕੋਈ ਗੱਲ ਆ ਰਹੀ ਹੈ ਜੀ ਜੋ।
ਕੋਈ।